ਤੁਹਾਡਾ ਜੀ ਆਇਆਂ ਨੂੰ ਆਪਣੇ ਚੈਨਲ ਤੇ, ਜਿਸ ਦਾ ਨਾਮ ਹੈ ਸਟੱਡੀ ਟਰੈਕ ਸਲਾਹਕਾਰ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਕਾਰੀ ਹਾਸਲ ਕਰਾਂਗੇ ਕਿ ਕੈਨੇਡਾ ਵਿੱਚ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਦੇ ਜੀਵਨ ਸਾਥੀ ਵਜੋਂ ਕੌਣ open work permit ਪ੍ਰਾਪਤ ਕਰ ਸਕਦਾ ਹੈ। ਜੇਕਰ ਤੁਸੀਂ ਕਿਸੇ ਅੰਤਰਰਾਸ਼ਟਰੀ ਵਿਦਿਆਰਥੀ ਦੇ ਜੀਵਨ ਸਾਥੀ ਜਾਂ ਕਾਮਨ ਲਾ ਪਾਰਟਨਰ ਹੋ, ਤਾਂ ਤੁਸੀਂ open work permit ਲਈ ਯੋਗ ਹੋ ਸਕਦੇ ਹੋ। ਇਹ open work permit ਤੁਹਾਨੂੰ ਕੈਨੇਡਾ ਵਿੱਚ ਜ਼ਿਆਦਾਤਰ ਉਦਯੋਗਾਂ ਲਈ ਜ਼ਿਆਦਾਤਰ ਮਾਲਕਾਂ ਲਈ ਕੰਮ ਕਰਨ ਦਾ ਅਧਿਕਾਰ ਦਿੰਦਾ ਹੈ। ਇਹ ਤੁਹਾਡੇ ਸਾਥੀ ਦੇ ਸਟੱਡੀ ਪਰਮਿਟ ਦੀ ਮਿਆਦ ਪੁੱਗਣ ਤੱਕ ਵੈਧਤਾ ਦੀ ਮਿਆਦ ਦੇ ਨਾਲ ਜਾਰੀ ਕੀਤਾ ਜਾ ਸਕਦਾ ਹੈ। ਜੇਕਰ ਤੁਹਾਡਾ ਜੀਵਨ ਸਾਥੀ ਜਾਂ ਕਾਮਨ ਲਾ ਪਾਰਟਨਰ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਹੈ ਜੋ ਹੇਠ ਲਿਖੇ ਪ੍ਰੋਗਰਾਮਾਂ ਵਿੱਚੋਂ ਕਿਸੇ ਇੱਕ ਵਿੱਚ ਦਾਖਲ ਹੈ, ਤਾਂ ਤੁਸੀਂ OWP ਲਈ ਯੋਗ ਹੋ ਸਕਦੇ ਹੋ। ਪਹਿਲਾ, ਡਾਕਟਰੇਟ ਪ੍ਰੋਗਰਾਮ। ਦੂਜਾ, 16 ਮਹੀਨੇ ਜਾਂ ਇਸ ਤੋਂ ਵੱਧ ਸਮੇਂ ਦਾ ਮਾਸਟਰ ਪ੍ਰੋਗਰਾਮ। ਇੱਕ ਯੋਗ ਪੇਸ਼ੇਵਰ ਪ੍ਰੋਗਰਾਮ। ਡੈਂਟਲ ਸਰਜਰੀ ਦਾ ਡਾਕਟਰ, ਬੈਚਲਰ ਆਫ ਲਾਅ ਜਾਂ Juris Doctor, Doctor of Medicine, optometry the doctor, pharmacy, Doctor of Veterinary Medicine, nursing ਵਿੱਚ science bachelor, nursing science, nursing bachelor, ਸਿੱਖਿਆ ਬੈਚਲਰ, ਇੰਜੀਨੀਅਰਿੰਗ ਬੈਚਲਰ। ਵਾਧੂ ਯੋਗ ਪ੍ਰੋਗਰਾਮ। ਵਾਧੂ ਯੋਗ ਪ੍ਰੋਗਰਾਮ। ਅਰਜ਼ੀ ਕਿਵੇਂ ਦੇਣੀ ਹੈ? ਕਿਸੇ ਅੰਤਰਰਾਸ਼ਟਰੀ ਵਿਦਿਆਰਥੀ ਦੇ ਜੀਵਨ ਸਾਥੀ ਵਜੋਂ ਵਰਕ ਪਰਮਿਟ ਲਈ ਅਰਜ਼ੀ ਦੇਣ ਲਈ ਤੁਸੀਂ ਅਰਜ਼ੀ ਭਰਨ ਤੋਂ ਪਹਿਲਾਂ ਹਦਾਇਤ ਗਾਈਡ ਪੜ੍ਹੋ, ਇਹ ਜਾਣਨ ਲਈ ਕਿ ਅਰਜ਼ੀ ਫਾਰਮ ਦੇ ਹਰੇਕ ਖੇਤਰ ਦਾ ਜਵਾਬ ਕਿਵੇਂ ਦੇਣਾ ਹੈ। ਇੱਕ ਵਿਅਕਤੀਗਤ ਦਸਤਾਵੇਜ਼ ਚੈੱਕਲਿਸਟ ਬਣਾਉਣ ਲਈ IRCC ਦੇ ਟੂਲ ਦੀ ਵਰਤੋਂ ਕਰੋ। ਧਿਆਨ ਦਿਓ ਕਿ ਤਕਨੀਕੀ ਮੁੱਦਿਆਂ ਲਈ ਟੂਲ ਦੇ ਅੰਦਰ ਕੁਝ ਸਵਾਲਾਂ ਦੇ ਜਵਾਬ ਇੱਕ ਖਾਸ ਤਰੀਕੇ ਨਾਲ ਦੇਣ ਦੀ ਲੋੜ ਹੁੰਦੀ ਹੈ। IRCC ਦੇ ਪੋਰਟਲ ਰਾਹੀਂ ਇੱਕ ਖਾਤਾ ਬਣਾਓ ਜਾਂ ਮੌਜੂਦਾ ਖਾਤੇ ਵਿੱਚ ਸਾਈਨ ਇਨ ਕਰੋ। ਸੰਬੰਧਿਤ ਫੀਸਾਂ ਦਾ ਭੁਗਤਾਨ ਕਰੋ ਅਤੇ ਔਨਲਾਈਨ ਅਰਜ਼ੀ ਦਿਓ। ਕਿਸੇ ਯੋਗ ਸਕੂਲ ਵਿੱਚ ਪੂਰੇ ਸਮੇਂ ਦੇ ਦਾਖਲੇ ਦਾ ਸਬੂਤ, ਜਿਵੇਂ ਕਿ ਵਿਦਿਆਰਥੀ ਦੇ ਮਨੋਨੀਤ ਸਿਖਲਾਈ ਸੰਸਥਾ ਤੋਂ ਦਾਖਲੇ ਦਾ ਪੱਤਰ ਜਾਂ ਵਿਦਿਆਰਥੀ ਦੇ ਮੌਜੂਦਾ ਸਟੱਡੀ ਪ੍ਰੋਗਰਾਮ ਤੋਂ ਟ੍ਰਾਂਸਕ੍ਰਿਪਟ ਅਤੇ ਵਿਦਿਆਰਥੀ ਦੇ ਸਟੱਡੀ ਪਰਮਿਟ ਦੀ ਇੱਕ ਕਾਪੀ। ਵਰਕ ਪਰਮਿਟ ਦਾ ਵਿਸਥਾਰ। ਕਿਸੇ ਅੰਤਰਰਾਸ਼ਟਰੀ ਵਿਦਿਆਰਥੀ ਦਾ ਜੀਵਨ ਸਾਥੀ ਜਾਂ ਕਾਮਨ ਲਾ ਪਾਰਟਨਰ ਇਸ ਸਟਰੀਮ ਦੇ ਤਹਿਤ ਆਪਣੇ ਮੌਜੂਦਾ open work permit ਨੂੰ ਵਧਾਉਣ ਦੇ ਯੋਗ ਹੋ ਸਕਦਾ ਹੈ, ਜੇਕਰ ਹੇਠ ਲਿਖੀਆਂ ਸ਼ਰਤਾਂ ਪੂਰੀਆਂ ਹੁੰਦੀਆਂ ਹਨ। ਵਿਦਿਆਰਥੀ ਕੋਲ ਇੱਕ ਵੈਧ ਸਟੱਡੀ ਪਰਮਿਟ ਹੈ। ਵਿਦਿਆਰਥੀ ਕੈਨੇਡਾ ਵਿੱਚ ਸਰੀਰਕ ਤੌਰ 'ਤੇ ਮੌਜੂਦ ਹੈ ਜਾਂ ਪੜ੍ਹਾਈ ਦੌਰਾਨ ਕੈਨੇਡਾ ਵਿੱਚ ਸਰੀਰਕ ਤੌਰ 'ਤੇ ਮੌਜੂਦ ਰਹੇਗਾ। ਵਿਦਿਆਰਥੀ ਇੱਕ DLI ਵਿਖੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯੋਗ ਪ੍ਰੋਗਰਾਮ ਵਿੱਚ ਪੂਰਾ ਸਮਾਂ ਦਾਖਲ ਹੈ ਅਤੇ ਵਿਦਿਆਰਥੀ ਆਪਣੇ ਸਟੱਡੀ ਪ੍ਰੋਗਰਾਮਾਂ ਦੇ ਅੰਤਮ ਪੜਾਅ ਵਿੱਚ ਨਹੀਂ ਹੈ। ਵਧੇਰੇ ਜਾਣਕਾਰੀ ਲਈ ਸਕਰੀਨ 'ਤੇ ਦਿੱਤੇ ਹੋਏ ਨੰਬਰ 'ਤੇ ਸਾਡੇ ਨਾਲ ਸੰਪਰਕ ਕਰੋ।
ਨਵੀਆਂ ਜਾਣਕਾਰੀਆਂ ਹਾਸਲ ਕਰਨ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।